ਲਓ ਜੀ, ਅੱਜ ਆਏ ਸੀਗੇ ਚਾਚੇ ਦੇ ਪਾਈਪ ਲੈ ਕੇ ਟਰੱਕ, ਟਰੱਕ ਫਸ ਗਿਆ ਖੱਤੇ 'ਚ। ਹੁਣ ਦੇਖਦੇ ਆ ਕੀ ਬਣਦਾ। ਦੋ ਟਰੈਕਟਰ ਲੱਗੇ ਹੋਏ ਆ ਕੱਢਣ। ਇਹ ਖੜਾ ਕਾਲਾ ਮੁੰਡਾ ਰੇਤਾ ਚੱਕਣ ਵਾਲਾ, ਕੋ ਖੜਾ ਪਰੇ ਪੱਗ ਵਾਲਾ, ਉਹ ਪਰਲੀ ਸਾਈਡ। ਇਹਦੇ ਤਾਂ ਕਹਿਣੇ ਕੀ ਨੇ, ਗਾਹਾਂ ਦੀ ਗਾਹਾਂ ਵੀਡੀਓ ਦੇਖਿਓ ਕਿੰਨਾ ਕੁਛ ਆਉਂਦਾ ਇਹਦੇ ਬਾਰੇ। ਚਲੋ ਦੇਖੋ ਹੁਣ ਕੀ ਬਣਦਾ।
ਆਈ ਵੇਖੋ ਹੁਣ। ਚਲੋ ਆਈ ਚੱਲ ਬਾਈ, ਗਈ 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 ਭਾਈ। ਆ ਲੈ ਗਏ ਜੱਟਾਂ ਦੇ ਟਰੈਕਟਰ, ਜਾਂਦੇ ਨੇ ਫੋਰੂ ਪਾਉਂਦੇ।
ਉਹ ਚੱਲਣ ਦੇ ਹਲੇ ਮੂਵੀ।
ਚੱਲਣ ਦੇ, ਚੱਲਣ ਦੇ, ਚੱਲਣ ਦੇ, ਲੈ ਗਏ ਲੈ ਗਏ ਲੈ ਗਏ।
ਚੱਲ ਚੱਲ ਚੱਲ।
ਉਹ ਬੱਸ ਉਹ ਕੱਢ ਲਾ ਦੂਆ, ਆਹ ਕੱਢ ਦੇ ਯਾਰ।
ਉਹ ਇੱਕ ਟਰੈਕਟਰ ਕੱਢ ਦੋ ਆਹ।
ਉਹ ਸਾਲਾ ਪਰਾਂ ਨੂੰ ਖਿੱਚੀ ਜਾਂਦਾ, ਉਹ ਇੱਧਰ ਨੂੰ ਖਿੱਚੀ ਜਾਂਦਾ। ਆਏ ਕਿਤੇ ਟਰੈਕਟਰ ਨੂੰ ਜਾਲੋ ਚਾਬੀ ਨਾਲ ਪਾੜਦੇ ਉਹ। ਉਹ ਮਾਰਾ ਝੋਲੇ ਚ।